ਜਦੋਂ ਕਿਸੇ ਬਾਹਰਲੇ ਸੂਬੇ ਤੇ ਭੀੜ ਪੈਂਦੀ ਆ ਤਾਂ ਪੰਜਾਬੀ ਵੱਧ ਚੜ੍ਹ ਕੇ ਉੱਥੇ ਜਾ ਕੇ ਆਪਣਾ ਜਿਹੜਾ ਯੋਗਦਾਨ ਪਾਉਂਦੇ ਆ। ਇਹ ਸਾਡਾ ਆਪਣਾ ਪੰਜਾਬ ਆ ਤੇ ਅਸੀਂ ਆਪਣਾ ਘਰ ਕਿਉਂ ਨਹੀਂ ਬਚਾਵਾਂਗੇ? ਸੋ ਬੇਨਤੀ ਆ, ਇਹ ਸ਼ਹੀਦਾਂ ਦੀ ਧਰਤੀ ਸ੍ਰੀ ਚਮਕੌਰ ਸਾਹਿਬ, ਅਗਰ ਇਸ ਬੰਨ੍ਹ ਨੂੰ ਨਹੀਂ ਪੂਰਿਆ ਜਾਂਦਾ, ਸੋ 7-7, 8-8 ਫੁੱਟ ਲੋਕਾਂ ਦੇ ਘਰਾਂ ਵਿੱਚ ਮਾਛੀਵਾੜਾ ਸਾਹਿਬ, ਸ੍ਰੀ ਚਮਕੌਰ ਸਾਹਿਬ ਤੋਂ ਲੈ ਕੇ ਲੁਧਿਆਣੇ ਤੱਕ ਪਾਣੀ ਵੜ ਜਾਊਗਾ। ਸੋ ਬੇਨਤੀ ਆ, ਸਵੇਰੇ 8 ਵਜੇ ਜਿੰਨਾ ਵੀ ਯੂਥ ਸੁਣਦਾ, ਸੋ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ, ਚੈਨਲ ਵਾਲੇ ਵੀਰਾਂ ਦੇ ਚਰਨਾਂ 'ਚ ਬੇਨਤੀ ਆ, ਮੀਡੀਆ ਕਰਮਚਾਰੀ ਵੀਰਾਂ ਦੇ ਚਰਨਾਂ 'ਚ ਬੇਨਤੀ, ਇਹਨੂੰ ਵੱਧ ਤੋਂ ਵੱਧ ਖਬਰ ਨੂੰ ਚਲਾਓ ਤਾਂ ਜੋ ਲੋਕਾਂ ਨੂੰ ਪਤਾ ਲੱਗੇ, ਯੂਥ ਨੂੰ ਪਤਾ ਲੱਗੇ। ਸੋ ਇੱਥੇ ਆ ਕੇ ਸੇਵਾ 'ਚ ਯੋਗਦਾਨ ਪਾਓ ਜੀ।
ਟਰੈਕਟਰ ਟਰਾਲੀਆਂ ਦੇ ਵਿੱਚ ਰੇਤਾ ਆ ਜਾਵੇ ਜਾਂ ਗੱਟੇ ਭਰ ਕੇ, ਥੈਲੇ ਭਰ ਕੇ ਰੇਤੇ ਦੇ ਉੱਥੋਂ ਨਾਲ ਆ ਜਾਣ, ਉਹ ਸਭ ਤੋਂ ਵਧੀਆ ਹੈ ਜੀ। ਜੇ ਨਹੀਂ ਹੈਗਾ ਤਾਂ ਖਾਲੀ ਥੈਲੇ ਤੇ ਰੇਤਾ ਲੈ ਕੇ ਆ ਕੇ ਬੇਲੇ ਮੰਡੀ ਦੇ ਵਿੱਚ ਢੇਰੀ ਕਰਨਗੇ। ਉੱਥੇ ਲੇਬਰ ਲੱਗੀ ਹੋਈ ਹੈ, ਸੇਵਾਦਾਰ ਲੱਗੇ ਹੋਏ ਨੇ, ਉਹਨਾਂ ਨੇ ਭਰ ਦੇਣੀ ਹੈ ਜੀ। ਉਰੇ ਵੱਧ ਤੋਂ ਵੱਧ ਪਹੁੰਚ ਕੇ ਸਾਡੀ ਮਦਦ ਕਰੋ ਤਾਂ ਕਿ ਇਹ ਬੰਨ੍ਹ ਨੂੰ ਬਚਾਇਆ ਜਾ ਸਕੇ। ਪਹਿਲਾਂ ਹੁਣ ਸ਼ਾਮ ਨੂੰ ਇੱਕ ਵਾਰ ਖਤਰਾ ਪੈ ਗਿਆ ਸੀ।